ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਵਿੱਚ ਨਜਾਇਜ਼ ਕਲੋਨੀਆਂ ਤੇ ਸਰਕਾਰ ਨੇ ਕਾਰਵਾਈ ਕਰਦੇ ਹੋਏ ਇਹਨਾਂ ਕਲੋਨੀਆਂ ਤੇ ਬੁਲਡੋਜ਼ਰ ਚਲਾ ਦਿੱਤੇ। ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ ਬਣੀਆਂ ਇਹ ਕਲੋਨੀਆਂ ਲੋਕਾਂ ਨੂੰ ਹੁਣ ਤੱਕ ਕਰੋੜਾਂ ਰੁਪਿਆ ਦਾ ਚੂਨਾ ਲਗਾ ਚੁੱਕੀਆਂ ਹਨ। ਪਿਛਲੇ ਦਿਨੀਂ ਸਰਕਾਰੀ ਤੌਰ ਤੇ ਕਾਰਵਾਈ ਕਰਦੇ ਲੁਧਿਆਣਾ ਵਿੱਚ ਕਈ ਕਲੋਨੀਆਂ ਤੇ ਭਾਰੀ ਫੋਰਸ ਸਮੇਤ ਕਾਰਵਾਈ ਕੀਤੀ ਗਈ, ਜਿਨ੍ਹਾਂ ਵਿੱਚ ਧਾਂਦਰਾ ਰੋਡ, ਆਲਮਗੀਰ ਗੁਰਦੁਆਰਾ ਮੰਜੀ ਸਾਹਿਬ ਦੇ ਸਾਹਮਣੇ ਜੁਝਾਰ colony ਤੇ ਕਾਰਵਾਈ ਹੋਈ। ਇਹ ਨਜਾਇਜ਼ ਤੌਰ ਤੇ ਬਣੀਆਂ ਕਲੋਨੀਆਂ ਸਰਕਾਰ ਦੇ ਨਿਯਮਾਂ ਦੀਆਂ ਉਲੰਘਣਾ ਕਰ ਰਹੀਆਂ ਸਨ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਲੱਖਾਂ ਰੁਪਇਆ ਲਗਾ ਕੇ ਇਹਨਾਂ ਕਲੋਨੀਆਂ ਵਿੱਚ ਪਲਾਟ ਲੈ ਲਏ ਹਨ, ਉਹਨਾਂ ਦਾ ਕੀ ਬਣੇਗਾ? ਲੁਧਿਆਣਾ ਜਾਂ ਨਾਲ ਲੱਗਦੇ ਇਲਾਕਿਆਂ ਵਿੱਚ ਰੋਜ਼ਾਨਾ ਕਲੋਨੀਆਂ ਵਿੱਚ ਲੱਖਾਂ ਕਰੋੜਾਂ ਰੁਪਿਆਂ ਦੇ ਪਲਾਟ ਡੀਲਰਾਂ ਵੱਲੋਂ ਲੋਕਾਂ ਨੂੰ ਵੇਚੇ ਜਾ ਰਹੇ ਹਨ, ਪਰ ਇਹ ਸਰਕਾਰੀ ਤੌਰ ਤੇ ਹੋਈ ਕਾਰਵਾਈ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਪਲਾਟ ਲੈਣ ਸਮੇਂ ਸੋਚਣ ਲਈ ਮਜਬੂਰ ਕਰ ਦਿੱਤਾ ਹੈ।
ਹਾਂਜੀ, ਹਾਂ, 45-40 ਲੱਖ ਦਾ ਹੋਇਆ ਜੀ, ਬਚ ਗਿਆ। ਸਾਡੀ ਵੀ ਢੂਈ ਮਾਰ ਲੈਣ ਲੱਗੇ 50 ਲੱਖ ਰੁਪਏ। ਅਸੀਂ ਵੀ।